ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਖਾਲਸਾ, ਪੰਜਾਬ ਪ੍ਰਧਾਨ, ਰੰਗਰੇਟਾ ਦਲ ਯੂਨਾਈਟਿਡ। ਅੱਜ ਅਸੀਂ ਇੱਥੇ ਰੰਗਰੇਟਾ ਦਲ ਦੀ ਮਨਜੀਤ ਨਗਰ ਵਿਖੇ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਸਾਡੇ ਵਿੱਚ ਉਚੇਚੇ ਤੌਰ ਤੇ ਸਾਡੇ ਕੌਮੀ ਪ੍ਰਧਾਨ ਬੀਬੀ ਗੁਰਕੀਰਤ ਕੌਰ ਐਡਵੋਕੇਟ ਦਿੱਲੀ ਤੋਂ, ਸਰਦਾਰ ਅਟਵਾਲ ਸਾਹਿਬ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹਨ। ਅਸੀਂ ਇਸ ਮੀਟਿੰਗ ਦੇ ਏਜੰਡੇ ਤੇ ਸਾਰਿਆਂ ਨੂੰ ਅੱਜ ਅਸੀਂ ਲੁਧਿਆਣਾ ਜ਼ਿਲ੍ਹਾ ਪ੍ਰਧਾਨ ਸਰਦਾਰ ਲਾਲ ਸਿੰਘ ਜੀ ਸਿੱਧੂ ਜੀ ਨੂੰ ਲਾਇਆ ਹੈ ਔਰ ਮਹਿਲਾ ਦੀ ਪ੍ਰਧਾਨ ਅਸੀਂ ਬੀਬੀ ਮਨਜੀਤ ਕੌਰ ਜੀ ਨੂੰ ਅਸੀਂ ਅੱਜ ਲਾ ਰਹੇ ਹਾਂ ਕਿ ਅਸੀਂ ਆਪਣੇ ਰੰਗਰੇਟਾ ਦਲ ਯੂਨਾਈਟਿਡ ਨੂੰ ਆਪਦੀ ਕੌਮ ਨੂੰ ਸੰਗਠਨ ਕਰ ਸਕੀਏ।
Thank you.
ਇੱਕ ਮਿੰਟ।
ਚਲੋ ਜੀ।
ਕਰਾਂ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਜਦੋਂ ਮੈਂ ਕਹੂੰਗਾ ਉਦੋਂ।
ਚਲੋ, ਹਾਂਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬੜਾ ਮਾਣ ਬਖਸ਼ਿਆ ਵਾ ਅੱਜ ਸਰ ਅਵਤਾਰ ਸਿੰਘ ਖਾਲਸਾ ਜੀ ਨੇ, ਭੈਣ ਜੀ ਗੁਰਕੀਰਤ ਕੌਰ ਜੀ ਨੇ, ਕਿਉਂਕਿ ਕੌਮ ਦੇ ਯੋਧੇ ਸੀਗੇ ਸਰਦਾਰ ਬੂਟਾ ਸਿੰਘ, ਗ੍ਰਹਿ ਮੰਤਰੀ ਰਹੇ ਨੇ, ਬੜਾ ਕੰਮ ਕੀਤਾ ਉਹਨਾਂ ਨੇ। ਜਲੌਰ, ਉਹਨਾਂ ਨੇ ਕਈ ਘਰਾਂ ਦੇ ਵਿੱਚ ਮੈਂ ਦੇਖਿਆ ਰਾਜਸਥਾਨ ਏਰੀਏ 'ਚ ਲੋਕਾਂ ਦੇ ਰੱਬ ਵਾਂਗੂ ਉਹਨਾਂ ਨੂੰ ਪੂਜਦੇ ਨੇ, ਉਹਨਾਂ ਦੀਆਂ ਫੋਟੋਆਂ ਲਾਈਆਂ ਨੇ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ, 99% ਜਿਹੜੀਆਂ ਕੁਰਬਾਨੀਆਂ ਨੇ ਦੇਸ਼ ਦੇ ਵਾਸਤੇ ਰੰਗਰੇਟਾ ਪਰਿਵਾਰ ਦੀਆਂ ਨੇ, ਤਾਂ ਹੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਦਿੱਤਾ ਸੀਗਾ। ਮੈਂ ਰੰਗਰੇਟੇ ਪਰਿਵਾਰਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਤੁਹਾਨੂੰ ਨਿਕਲੋ ਬਾਹਰ, ਜੋ ਤੁਹਾਨੂੰ ਦਲਿਤ ਕਹਿੰਦਾ ਵਾ ਉਹਨਾਂ ਨੂੰ ਦੱਸੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਨੂੰ ਛਾਤੀ ਨਾਲ ਲਾਇਆ ਵਾ, ਅਸੀਂ ਕੋਈ ਛੋਟੀ ਗੱਲ ਨਹੀਂ। ਮਜ਼੍ਹਬੀ ਸਿੱਖ ਕਹਿੰਦੇ ਸੀਗੇ, ਮਜ਼੍ਹਬ ਦਾ ਪੱਕਾ ਉਸ ਬੰਦੇ ਨੂੰ ਸਿੱਖ ਕਿਹਾ ਜਾਂਦਾ ਸੀਗਾ। ਔਰ ਮੈਂ ਸਾਰਿਆਂ ਨੂੰ ਇਹੀ ਕਹੂੰਗਾ, ਤਨ ਮਨ ਧਨ ਨਾਲ ਇਸ ਸਮਾਜ ਦੀ ਮੈਂ ਵੱਧ ਤੋਂ ਵੱਧ ਰਲ ਕੇ ਸੇਵਾ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਧੰਨਵਾਦ। ਰੱਖ ਲਓਗੇ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਸਾਡੀ ਰੰਗਰੇਟਾ ਦਲ ਯੂਨਾਈਟਿਡ ਦੀ ਇੱਕ ਖਾਸ ਅਹਿਮ ਮੀਟਿੰਗ ਹੈਗੀ ਸੀਗੀ। ਉਹਦੇ ਨਾਲ ਹੀ ਅਸੀਂ ਆਪਣੇ ਸਾਰੇ ਭਾਈਚਾਰੇ ਨੂੰ ਇਕੱਠਾ ਕਰਕੇ ਅੱਜ ਕੁਛ ਅਸੀਂ ਵਿਚਾਰ ਕਰਨਾ ਚਾਹੁੰਦੇ ਹਾਂ ਕਿ ਸਾਡੇ ਭਾਈਚਾਰੇ ਵਾਸਤੇ ਜਿਹੜੀਆਂ ਮੁਸੀਬਤਾਂ ਔਰ ਜਿਹੜੀਆਂ ਤਕਲੀਫਾਂ ਸਾਡੀ ਕੌਮ ਸਦੀਆਂ ਤੋਂ ਝੇਲਦੀ ਆ ਰਹੀ ਹੈ, ਅਸੀਂ ਉਹਨਾਂ ਦੇ ਉੱਤੇ ਬੈਠ ਕੇ ਅੱਜ ਕੁਛ ਵਿਚਾਰ ਕਰਨੇ ਸੀ। ਕੁਛ ਮੁੱਦੇ ਐਸੇ ਨੇ, ਮੇਰੇ ਭਾਈ ਸਾਹਿਬ ਅਟਵਾਲ ਸਾਹਿਬ ਵੀ ਇੱਥੇ ਆਏ ਨੇ, ਸਾਡੇ ਵੱਡੇ ਭਾਈ ਸਾਹਿਬ ਤੇਜੀ ਜੀ ਵੀ ਇੱਥੇ ਨੇ। ਅਸੀਂ ਅੱਜ ਸਾਰਿਆਂ ਨੇ ਬੈਠ ਕੇ ਕੌਮ ਦੀਆਂ ਜਿਹੜੀਆਂ ਵੀ ਮੁਸੀਬਤਾਂ ਨੇ, ਜਿਹੜੀਆਂ ਵੀ ਸਾਡੇ ਸਾਰੇ ਬੱਚਿਆਂ ਦੇ ਅੱਗੇ ਮੁਸੀਬਤਾਂ ਆ ਰਹੀਆਂ, ਉਹਨਾਂ ਦੀ ਪੜ੍ਹਾਈ ਵਿੱਚ, ਉਹਨਾਂ ਦੀ ਰੋਜ਼ਗਾਰ ਵਿੱਚ, ਉਹਨਾਂ ਦੇ ਅੱਗੇ ਹੋਰ ਭਵਿੱਖ ਵਾਸਤੇ ਜੋ ਵੀ ਵਿਚਾਰ ਸਾਂਝੇ ਕਰਨੇ ਨੇ। ਨਾਲ ਹੀ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਹੁਣ ਜਿਹੜੇ ਸਿਆਸਤ ਦੇ ਤੌਰ ਤੇ ਜਿਹੜੇ ਬਦਲਾਅ ਆ ਰਹੇ ਨੇ ਪੰਜਾਬ ਵਿੱਚ ਔਰ ਖਾਸ ਕਰਕੇ ਸੈਂਟਰ ਵਿੱਚ, ਅਸੀਂ ਉਹਨਾਂ ਚੀਜ਼ਾਂ ਨੂੰ ਵੀ ਸਮਝਣਾ ਚਾਹ ਰਹੇ ਹਾਂ ਤਾਂ ਕਿ ਸਾਡੀ ਕੌਮ ਜਿਹੜੀ ਬਹੁਤ ਹੀ ਟਾਈਮ ਤੋਂ ਪਿਛੜੀ ਹੋਈ ਹੈ, ਬਹੁਤ ਸਾਰੇ ਟਾਈਮ ਤੋਂ ਇਹਦੇ ਬਾਰੇ ਨਾ ਤਾਂ ਕੋਈ ਸਰਕਾਰ ਸੈਂਟਰ ਦੀ ਨੇ ਕੋਈ ਸਕੀਮਾਂ ਕੱਢੀਆਂ ਨੇ, ਨਾ ਹੀ ਹੁਣ ਕਾਫੀ 2.5 ਸਾਲ ਤੋਂ ਉੱਤੇ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਨਾ ਹੀ ਇੱਥੋਂ ਹੀ ਸਾਨੂੰ ਕੋਈ ਸਪੋਰਟ ਮਿਲੀ ਹੈਗੀ ਹੈ। ਸੋ ਇਸ ਕਰਕੇ ਬਹੁਤ ਸਾਰੇ ਐਸੇ ਵਿਸ਼ੇ ਹੈਗੇ ਨੇ ਜਿਹੜੇ ਸਾਡੇ ਭਾਈਚਾਰੇ ਨੂੰ ਬੈਠ ਕੇ ਸੋਚਣੇ ਨੇ, ਸਮਝਣੇ ਨੇ। ਅਸੀਂ ਉਹਨਾਂ ਵਾਸਤੇ ਅੱਜ ਬੈਠ ਕੇ ਆਪਣੀ ਸਾਰੀ ਪਲੈਨਿੰਗ ਅੱਗੇ ਵਾਸਤੇ ਬਣਾਉਣ ਵਾਸਤੇ ਮੀਟਿੰਗ।
ਅੱਛਾ, ਕਿਹੜੇ ਕਿਹੜੇ ਮਤਲਬ ਏਰੀਆ 'ਚ ਇੱਥੇ ਆਏ ਨੇ ਸਾਰੇ ਜਾਣੇ?
ਅੱਜ ਪੂਰੇ ਪੰਜਾਬ ਤੋਂ ਹੀ ਇੱਥੇ ਆਏ ਹੈਗੇ ਨੇ। ਆਪ ਜੀ ਨੂੰ ਖਾਲਸਾ ਜੀ ਦੱਸਣਗੇ, ਅਵਤਾਰ ਸਿੰਘ ਖਾਲਸਾ ਜੀ, ਜਿਹੜੇ ਸਾਡੇ ਰੰਗਰੇਟਾ ਦਲ ਯੂਨਾਈਟਿਡ ਦੇ ਪ੍ਰਧਾਨ ਨੇ। ਇਹਨਾਂ ਨੇ ਸਾਰਿਆਂ ਦੀਆਂ ਹਾਜ਼ਰੀਆਂ ਅੱਜ ਲਿੱਤੀਆਂ ਹੈਗੀਆਂ ਨੇ। ਸਾਡੇ ਪੂਰੇ ਪੰਜਾਬ ਵਿੱਚ ਹੀ ਨਹੀਂ, ਪੂਰੇ ਭਾਰਤ ਵਰਸ਼ ਵਿੱਚ ਸਾਡੇ ਕੋਲ ਆਪਣੇ ਕੌਮ ਦੇ ਜਿਹੜੇ ਅੱਛੇ ਲੋਕ ਨੇ, ਜਿਹੜੇ ਅੱਛੇ ਵਿਚਾਰ ਰੱਖਦੇ ਨੇ, ਆਪਣੇ ਤਰੀਕੇ ਨਾਲ ਲੱਗੇ ਨੇ, ਭਾਵੇਂ ਉਹ ਵਕੀਲ ਨੇ, ਭਾਵੇਂ ਉਹ ਸਿਆਸਤ ਵਿੱਚ ਨੇ, ਭਾਵੇਂ ਉਹ ਇੰਜੀਨੀਅਰ ਨੇ, ਅਸੀਂ ਸਾਰੇ ਆਪਣੇ ਕੌਮ ਦੇ ਲੋਕਾਂ ਨੂੰ ਮਿਲਦੇ ਹਾਂ, ਉਹਨਾਂ ਨਾਲ ਅਸੀਂ ਵਿਚਾਰ ਸਾਂਝਾ
ਅੱਛਾ ਮੈਡਮ, ਪੂਰੇ ਪੰਜਾਬ ਦੇ ਵਿੱਚ ਤੁਸੀਂ ਆਪਣਾ ਦੌਰਾ ਕਰ ਰਹੇ ਹੋ, ਲੋਕਾਂ ਕੋਲ ਜਾ ਰਹੇ ਹੋ, ਜਿੱਦਾਂ ਵੀ ਸਮਾਜ ਨੂੰ ਮਿਲ ਰਹੇ ਹੋ?
ਹਾਂਜੀ।
ਤੇ
ਅੱਛਾ, ਤੁਹਾਨੂੰ ਕੀ ਲੱਗਦਾ ਤੁਸੀਂ ਜਿਵੇਂ ਮੌਜੂਦਾ ਸਰਕਾਰ ਹੋਵੇ ਜਾਂ ਕੇਂਦਰੀ ਸਰਕਾਰ ਹੋਵੇ, ਕਿ ਕਿਉਂ ਤੁਹਾਨੂੰ ਮਤਲਬ ਤੁਸੀਂ ਕਹਿ ਰਹੇ ਵੀ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਸਾਨੂੰ ਅਣਗੌਲਾ ਕੀਤਾ ਜਾਂਦਾ।
ਸਾਡਾ ਐਸਸੀ ਕੰਪੋਨੈਂਟ ਫੰਡ ਜਿਹੜਾ ਹੈਗਾ, ਉਹ ਬਹੁਤ ਟਾਈਮ ਤੋਂ ਜਿਹੜਾ ਹੈ ਘਟਾਇਆ ਜਾ ਰਿਹਾ ਹੈਗਾ। ਸਾਡੇ ਵਾਸਤੇ ਪਲੈਨਿੰਗ ਵਿੱਚ ਕੋਈ ਅਲੱਗ ਤੋਂ ਫੰਡ ਨਹੀਂ ਰੱਖਿਆ ਜਾ ਰਿਹਾ। ਸਾਡੇ ਬੱਚਿਆਂ ਦੀਆਂ ਨੌਕਰੀਆਂ ਦੀਆਂ ਜਿਹੜੀਆਂ ਰਿਜ਼ਰਵੇਸ਼ਨਾਂ ਨੇ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈਗਾ। ਨਾਲ ਹੀ ਪੜ੍ਹਾਈ ਦੇ ਵਿੱਚ ਜਿਹੜੇ ਕਾਲਜ ਨੇ, ਸਕੂਲ ਨੇ, ਉਹਨਾਂ ਵਿੱਚ ਸਾਡੀਆਂ ਸੀਟਾਂ ਘਟਾਈਆਂ ਜਾ ਰਹੀਆਂ ਹੈ। ਰੋਜ਼ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਕੌਮ ਦੇ ਉੱਤੇ ਬਹੁਤ ਵੱਡੇ ਵਾਰ ਹੋ ਰਹੇ ਨੇ, ਬਹੁਤ ਵੱਡੇ ਹਮਲੇ ਹੋ ਰਹੇ ਨੇ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਵਿਚਾਰਨਾ ਹੈਗਾ ਔਰ ਇਹਨਾਂ ਸਾਰੀਆਂ ਚੀਜ਼ਾਂ ਵਾਸਤੇ ਅਸੀਂ ਆਪਣਾ ਮੋਰਚਾ ਜਿਹੜਾ ਉਹ ਤਿਆਰ ਰੱਖਣਾ।
ਸਰਕਾਰਾਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਜੀ ਸਾਡੀ ਜਿਹੜੀ ਬਿਰਾਦਰੀ ਹੈ, ਉਹਨੂੰ ਅਣਦੇਖਾ ਨਾ ਕੀਤਾ ਜਾਵੇ, ਕਿਉਂਕਿ ਇਸ ਪੰਜਾਬ ਵਿੱਚ ਤਾਂ ਇਹ ਬਿਰਾਦਰੀ ਦੀ ਸਭ ਤੋਂ ਜ਼ਿਆਦਾ ਗਿਣਤੀ ਹੈਗੀ ਹੈ, ਪਰ ਵੈਸੇ ਵੀ ਪੂਰੇ ਭਾਰਤ ਦੇਸ਼ ਵਿੱਚ ਵੀ ਸਾਡੇ ਭਾਈਚਾਰੇ ਦੀ ਜਿਹੜੀ ਗਿਣਤੀ ਹੈ, ਉਹਨੂੰ ਅਣਦੇਖਾ ਨਾ ਕੀਤਾ ਜਾਵੇ, ਕਿਉਂਕਿ ਜਦੋਂ ਸਾਡੀ ਜਿਹੜੀ ਸਮਾਜ ਵਿੱਚ ਇਸ ਤਰੀਕੇ ਨਾਲ ਅਣਦੇਖਾ ਕੀਤਾ ਜਾਏਗਾ, ਫਿਰ ਵੱਡੀ ਤੋਂ ਵੱਡੀ ਸਰਕਾਰ ਨੂੰ ਅਸੀਂ ਘੁੱਟਣੇ ਟੇਕਣ ਤੇ ਮਜਬੂਰ ਕਰ
ਜੇਕਰ ਤੁਹਾਡਾ ਸੰਗਠਨ ਹੋਰ ਮਜ਼ਬੂਤ ਹੁੰਦਾ ਹੈ ਤੇ ਕੀ ਇਹ ਇਲੈਕਸ਼ਨ ਵੀ ਲੜੀ ਜਾਊਗੀ ਤੁਹਾਡੇ ਵੱਲੋਂ?
ਬਿਲਕੁਲ, ਅਸੀਂ ਜਿਹੜਾ ਵੀ ਤਰੀਕਾ ਹੁੰਦਾ ਸਮਾਜ ਵਿੱਚ ਆਪਣਾ ਯੋਗਦਾਨ ਕਰਨ ਦਾ, ਆਪਣੀ ਆਵਾਜ਼ ਉੱਚੀ ਚੱਕਣ ਦਾ, ਮੋਰਚੇ ਵੀ ਲਾਏ ਜਾਣਗੇ, ਇਲੈਕਸ਼ਨਾਂ ਵੀ ਲੜੀਆਂ ਜਾਣਗੀਆਂ। ਸਾਡੇ ਇੱਥੇ ਕੌਮ ਦੇ ਬੜੇ ਸਾਰੇ ਝੂਠੇ ਸਰਟੀਫਿਕੇਟ ਬਣ ਰਹੇ ਨੇ, ਉਹਦਾ ਤਾਂ ਕਾਫੀ ਟਾਈਮ ਤੋਂ ਮੋਰਚਾ ਵੀ ਚੱਲ ਰਿਹਾ ਹੈਗਾ। ਇਹੋ ਜਿਹੇ ਸਾਰੇ ਮੋਰਚਿਆਂ ਦੇ ਉੱਤੇ ਅਸੀਂ ਆਪਣੇ ਵਿਚਾਰ।